ਆਇਆ ਕਿ ਨਹੀਂ?
ਮੈਂ ਕਿਹਾ ਜਦ ਬਣਾਉਂਦੀ ਹੁੰਦਾ।
ਐ ਹਮੀਜ ਲੋ।
ਨਹੀਂ, ਅਸੀਂ ਨਹੀਂ ਭਰਾਵਾ ਖਾਮੀ ਤੇ ਉਹ ਤਾਂ ਸਾਡੇ ਬੰਨੀਆਂ ਸੀ, ਇਹ ਤਾਂ ਖੋਲ ਕੇ ਐ ਵੇਖਾਂ ਕੀ ਆਉਂਦਾ। ਮਹਿੰਗਾ ਵੀ ਇਹ ਬਾਹਲਾ ਆਇਆ ਹੋਣਾ ਉਹ।
ਹਾਂਜੀ, ਸੋ ਸੱਜਣੋ, ਵੈਰੀ ਵੈਰੀ ਗੁੱਡ ਮਾਰਨਿੰਗ। ਸੋ ਤੁਹਾਨੂੰ ਦੱਸ ਦਈਏ, ਘਰਦਿਆਂ ਲਈ ਤੇ ਸਰਪ੍ਰਾਈਜ਼ ਹੈਗਾ ਹੀ ਆ, ਇੱਕ ਤੁਹਾਡੇ ਲਈ ਵੀ ਬਹੁਤ ਹੀ ਸੋਹਣਾ ਸਰਪ੍ਰਾਈਜ਼ ਆ। ਸੋ ਘਰਦਿਆਂ ਨੂੰ ਆਪਾਂ ਅੱਜ ਇੱਕ ਸ਼ੌਕਿੰਗ ਗਿਫਟ ਦੇਣਾ, ਸਰਪ੍ਰਾਈਜ਼ ਕਹਿ ਲਓ, ਗਿਫਟ ਕਹਿ ਲਓ। ਆਪਣੇ ਘਰ 'ਚ ਇੱਕ ਨਿਊ ਮੈਂਬਰ ਆ ਰਿਹਾ। ਸੋ ਕਮੈਂਟ ਕਰਕੇ ਦੱਸੋ ਕਿਹੜਾ ਐਸਟੀਮੇਟ ਜਾਂ ਤੁਸੀਂ ਲਾ ਹੀ ਲਿਆ ਹੋਣਾ ਕਿ ਨਿਊ ਮੈਂਬਰ, ਕੋਈ ਨਵੀਂ ਚੀਜ਼ ਆ ਰਹੀ ਆ। ਸੋ ਕੀ ਆ ਰਿਹਾ ਹੋਣਾ ਵਾ? ਬੜਾ ਹੀ ਕਿਊਟ, ਬੜਾ ਹੀ ਸੋਹਣਾ ਆ। ਸੋ ਮੈਨੂੰ ਤੇ ਬਹੁਤ ਪਸੰਦ ਆਇਆ। ਸੋ ਘਰਦਿਆਂ ਨੂੰ ਪਤਾ ਨਹੀਂ ਪਸੰਦ ਆਊਗਾ ਕਿ ਨਹੀਂ ਆਊਗਾ। ਤੁਹਾਨੂੰ ਜ਼ਰੂਰ ਪਸੰਦ ਆਊਗਾ, ਘਰਦਿਆਂ ਦੀ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ, ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਊਗਾ। ਸੋ ਆਪਾਂ ਉਹ ਲੈਣ ਆਏ ਆ ਜੀਰੇ, ਘਰਦਿਆਂ ਦੇ ਰਿਐਕਸ਼ਨ ਦੇਖਾਂਗੇ ਕਿੱਦਾਂ ਦਾ ਲੱਗਾ, ਪਰ ਕਿਊਟ, ਬਹੁਤ ਜ਼ਿਆਦਾ ਕਿਊਟ ਆ। ਸੋ ਅੱਗੇ ਤੁਹਾਨੂੰ ਹੁਣੇ ਆਪਾਂ ਦਿਖਾਵਾਂਗੇ, ਓਨਾ ਟਾਈਮ ਤੁਸੀਂ ਗੈਸ ਕਰੋ ਕੀ ਹੋ ਸਕਦਾ। ਉਹ ਚੀਜ਼ ਆਪਣੇ ਘਰੇ ਪਹਿਲਾਂ ਵੀ ਹੈਗੀ, ਗੈਸ ਕਰੋ ਹੁਣ। ਆਓ ਫਿਰ ਅੱਗੇ ਮਿਲਾਉਣੇ ਆ ਤੇ ਦਿਖਾਉਣੇ ਫਿਰ ਤੁਹਾਨੂੰ। ਹਾਂਜੀ ਪ੍ਰਥਮ ਜੀ, ਕਿਵੇਂ ਹੋ?
ਵਧੀਆ ਜਨਾਬ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਜਿਹੜਾ ਇਹ ਦੱਸੋ ਸਾਰਿਆਂ ਨੂੰ, ਆਪਾਂ ਨਿਊ ਮੈਂਬਰ ਲੈ ਕੇ ਚੱਲੇ ਆ, ਕਿੰਨਾ ਕੁ ਕਿਊਟ ਆ?
ਬਹੁਤ ਕਿਊਟ ਆ, ਬਹੁਤ ਕਿਊਟ।
ਬੜੀਆਂ ਸਿਫਤਾਂ ਕੀਤੀਆਂ ਭਰਾ ਨੇ ਕਿ ਯਾਰ ਇੰਨਾ ਕੁ ਕਿਊਟ, ਤੁਸੀਂ ਵੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ ਜੇ, ਹੋ ਜਾਣਾ ਖੁਸ਼।
ਬਿਲਕੁਲ, ਬਹੁਤ ਕਿਊਟ ਆ।
ਪ੍ਰਥਮ ਦਿਖਾ ਦਈਏ ਸਾਰਿਆਂ ਨੂੰ, ਦਿਖਾ ਦਈਏ।
ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ।
ਓਏ ਗੁਗਲੇ ਬੁਗਲੇ, ਪਤੰਦਰ ਤੇ ਵਾਲ ਹੀ ਦੀਂਦੇ, ਅੱਖਾਂ ਤੇ ਦੀਂਦੀਆਂ ਨਹੀਂ ਆ। ਓਏ ਅੱਖਾਂ ਬੜੀਆਂ ਸੋਹਣੀਆਂ। ਓਏ ਗੁਗਲੂ ਗੁਗਲੂ ਗੁਗਲੇ ਗੁਗਲੇ।
ਸੌਫਟ ਬਹੁਤ।
ਐ ਅੱਛਾ, ਇਹ ਕੰਬੀ ਜਾਂਦੇ।
ਹਾਂ।
ਓਏ ਠੰਡ ਲੱਗਦੀ ਸੀ? ਓਏ ਗੱਡੀ 'ਚ ਰੱਖਤੇ, ਐਵੇਂ ਠੰਡ ਨਾ ਲੱਗ ਜੇ।
ਚਲੀਏ।
ਜਾਣਾ ਸੀ, ਜਾਣਾ ਸੀ ਆਪਦੇ ਨਵੇਂ ਘਰੇ ਜਾਣਾ ਸੀ ਕਾਕੇ ਨੇ। ਲਓ ਜੀ, ਮੂੰਹ ਦਿਖਾਈ ਦੀ ਰਸਮ ਕੀਤੀ ਜਾਵੇ। ਸੱਚੋ ਗੋਦੀ ਜਾ ਕੇ ਬਹਿ ਗਈ। ਸੱਚੋ ਸੱਚੀ ਦੱਸਿਓ ਕਿੰਨੀ ਕਿਊਟ ਆ ਯਾਰ, ਬਹੁਤ ਕਿਊਟ ਆ ਸੱਚੀ। ਓਏ ਏਦਾਂ ਬਹਿ ਗਈ ਆ ਕੇ ਗੋਦੀ 'ਚ। ਓਏ ਓਏ ਓਏ, ਹੁਣ ਇਹ ਵੇਖੋ, ਘਰਦਿਆਂ ਦੇ ਪਤਾ ਨਹੀਂ ਪਸੰਦ ਆਊ ਕਿ ਨਾ, ਪਰ ਮੇਰੇ ਸੱਚੀ ਬਹੁਤ ਪਸੰਦ ਹੈ, ਬਹੁਤ ਪਿਆਰ ਕਰਦੀ, ਬਹੁਤ ਲਾਡਾਂ। ਓਏ ਗੁਗਲੇ, ਇਹਦਾ ਇਹਦਾ ਯਾਰ ਹੁਣ ਨਾਂ ਸੋਚਣਾ ਪੈਣਾ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਐ ਡੈਡੀ ਜੀ ਪੂਰੇ ਐਬੂ ਹੋਣੇ। ਲਓ ਜੀ ਸਾਰਿਆਂ ਲਈ ਹੁਣ ਇਹਨਾਂ ਨੇ ਨਾ ਸਾਰਿਆਂ ਨੇ ਵੇਖ ਕੇ ਸ਼ੌਕ ਹੋ ਜਾਣਾ ਹੈ। ਦਿਖਾਈਏ ਫਿਰ ਸਰਪ੍ਰਾਈਜ਼ ਇਹਨਾਂ ਨੂੰ ਸਾਰਿਆਂ ਨੂੰ। ਚਲੋ ਆ ਜਾਓ। ਹਾਂਜੀ ਲਓ ਜੀ, ਸਾਰੇ ਲਾਈਨ ਵਾਈਜ਼ ਬਿਠਾ ਲਏ।
ਹਾਂਜੀ, ਕੀ ਆ?
ਸਰਪ੍ਰਾਈਜ਼ ਗਿਫਟ ਆ ਤੁਹਾਡੇ ਵਾਸਤੇ ਬੇਬੇ, ਸਰਪ੍ਰਾਈਜ਼ ਆ ਤੁਹਾਡੇ ਵਾਸਤੇ, ਬਹੁਤ ਸੋਹਣਾ।
ਕਿਉਂ ਜਾ ਉਹ ਜਿਹਾ ਤਾਂ ਨਹੀਂਗਾ ਮਿੰਨੀ ਗੁਆਰਗਾ?
ਕਿਹੋ ਜਿਹਾ
ਆਹੋ, ਕੋਈ ਪਤਾ ਨਹੀਂ, ਆਪਣੇ ਨਾਲ ਅੱਜ ਬਦਲਾ ਲੈਣ ਲੱਗ ਆਹੋ, ਕਹਿੰਦਾ ਹੋਣਾ ਕੱਲ ਵਾਲੀ ਚੀਜ਼ ਦੀ ਅੱਜ ਬਦਲਾ ਲੈ ਲਈਏ।
ਹਾਂ,
ਲੈ ਲਈਏ ਬਦਲਾ ਤੁਹਾਡੇ ਸਾਰਿਆਂ ਤੋਂ।
ਨਾ, ਕਿਉਂ ਬਦਲਾ ਕਿਉਂ ਲੈਣਾ ਜਿਹੜਾ ਸਰਪ੍ਰਾਈਜ਼ ਆ ਉਹਦੀ।
ਪਹਿਲਾਂ ਤੇਰਾ ਇੱਕ ਵਾਰੀ ਹੋਰ ਲੈਣਾ, ਫੇਰ ਲਵੀਂ।
ਹਾਂ,
ਨਹੀਂ ਨਹੀਂ, ਬਦਲੇ ਵਾਲੀ ਨੇ ਬਦਲਾ ਚੱਲ ਆਪਦੀ ਥਾਂ। ਅੱਜ ਤੁਸੀਂ ਚੀਜ਼ ਵੇਖ ਕੇ ਖੁਸ਼ ਹੋ ਜਾਣਾ ਜੇ।
ਕਿੰਨੀ
ਸੋਹਣਾ ਜਿਹਾ ਗਿਫਟ, ਸੋਹਣਾ ਇਸ
ਉਦੋਂ ਵੀ ਤੂੰ ਇਹੀ ਕਿਹਾ ਸੀਗਾ ਕਿ ਆ ਮਿੰਨੀ ਗੋਆ ਵੇਖ ਕੇ ਬੜਾ ਹੀ ਖੁਸ਼ ਹੋਣਾ ਤੁਸੀਂ।
ਆਹੋ, ਮੈਂ ਤਾਂ ਸਾਰੀ ਰਾਤ ਨਾ ਸੁੱਤੀ।
ਨਹੀਂ, ਬੜਾ ਸੋਹਣਾ ਸਰ
ਮੈਂ ਆਖਿਆ ਮਿੰਨੀ ਗੋਆ ਜਾਣਾ, ਆਪਦੇ ਪਿੰਡ ਨਾਲੋਂ ਵੀ ਉਹ ਸੋਹਣੀ ਆ ਤੇ ਬਾਹਲੀ ਸੋਹਣੀ ਆ। ਮੈਂ ਤਾਂ ਕੀ ਕਰਾਂ।
ਐਵੂ ਸਰਪ੍ਰਾਈਜ਼ ਦਿਖਾਈਏ ਸਾਰਿਆਂ ਨੂੰ, ਡੈਡੀ ਦਿਖਾਈਏ,
ਸਭ ਸਭ
ਲਿਆ ਬੈਠੇ ਆ ਹੁਣ ਇੱਥੇ।
ਲੈ ਆਈਏ ਫਿਰ ਦਿਖਾ ਦਈਏ।
ਲਿਆ ਲਿਆ।
ਸਾਰੇ ਜਾਣੇ ਆਪਦੀਆਂ ਅੱਖਾਂ ਮੀਚ ਲਓ।
ਨਹੀਂ, ਅਸੀਂ ਨੀ ਭਰਾਵਾ ਖਾਮੀ ਤੇ ਉਹ ਤਾਂ ਸਾਡੀਆਂ ਬੰਨੀਆਂ ਸੀ, ਆ ਖੋਲ ਕੇ ਐ ਵੇਖਾਂ ਕੀ ਆਉਂਦਾ ਆ ਦੇਖਣਾ।
ਆਹੋ,
ਹੋ ਮੈਂ ਨਹੀਂ, ਅਸੀਂ ਨੀ ਮੀਚਣੀਆਂ ਮੀਚਣੀਆਂ ਤੇ ਸਾਨੂੰ ਸਾਨੂੰ ਸਗੋਂ
ਐਵੇਂ ਅੱਖਾਂ ਬਚਾ ਦੇ।
ਨਹੀਂ ਉਹ ਬੇਬੇ, ਬੇਬੇ ਸੋਹਣਾ ਸਰਪ੍ਰਾਈਜ਼ ਆਏਂ ਤਾਂ ਪਤਾ ਲੱਗ ਜਾਣਾ।
ਝਮੇਲੇ ਦੀ ਪਾ ਦਿੰਦੇ। ਨਹੀਂ, ਮੈਂ ਅਸੀਂ ਤਾਂ ਨਹੀਂ ਨਹੀਂ ਨਹੀਂ, ਚੱਲ ਅਸੀਂ ਐ ਕਰ ਐ ਕਰ ਐ ਪਿੱਛ ਕਰ,
ਪਲੀਜ਼ ਪਲੀਜ਼ ਪਲੀਜ਼।
ਹੋਰ ਤੂੰ ਸਾਡੇ ਲਿਆ ਕੇ ਮੂੰਹ ਤੇ ਸਪਰੇਆਂ ਠੋਕ ਦੇ। ਆਹੋ ਹਾਂ, ਅਸੀਂ ਹਾਂ ਤੂੰ ਬਦਲਾ ਲਏਂਗਾ ਕਿਉਂਕਿ ਅਸੀਂ ਹੁਣ ਤਿਆਰ ਆ ਨਾ ਵਿਆਹ ਤੇ ਜਾਣ ਲਈ, ਤੇ ਹੁਣ ਇਹਨੇ ਬਦਲਾ ਲੈਣਾ ਸੀ ਹਨਾ।
ਅਸੀਂ ਐ ਕਰਕੇ ਐ ਬਹਿ ਜਾਂਗੇ। ਚੱਲ
ਨਹੀਂ ਨਹੀਂ, ਪਹਿਲਾਂ ਸੱਚ ਮਹਿੰਦੀ ਦਿਖਾਓ ਸਾਰੇ ਜਾਣੇ ਆਪਦੀ। ਬੇਬੇ ਦਿਖਾ, ਐ ਬੇਬੇ ਦੀ ਮਹਿੰਦੀ ਲਿਆਓ। ਓ ਵਾਓ, ਐਬੂ ਦੀ ਮਹਿੰਦੀ, ਵਾਹ ਵਾਓ, ਨਾਈਸ।
ਲਵਾਈ ਮੇਰੇ ਵੰ ਮੇਰੇ ਵੰਡੇ ਦੀ ਆਬੂ ਨੇ ਲਵਾਈ ਹੈ।
ਹੁਣ ਅੱਖਾਂ ਮੀਚ ਲਓ ਸਾਰੇ ਜਾਣੇ।
ਨਹੀਂ, ਅਸੀਂ ਨਹੀਂ ਅੱਖਾਂ ਵੀ ਨਹੀਂ, ਅਸੀਂ ਨਹੀਂ।
ਮੰਮੀ ਅੱਖਾਂ ਪਲੀਜ਼ ਮੀਚ ਲਓ, ਮਾਸੀ ਤੁਸੀਂ ਮੀਚ ਲਓ।
ਮੇਰੇ ਇਕੱਲੇ ਵਿੱਚ ਨਾ ਕੀ ਹੋਣਾ, ਇਹਨਾਂ ਨੇ ਤਾਂ ਵੀ।
ਆ ਮੀਚ ਲੀਆਂ ਸਾਰਿਆਂ ਨੇ ਅੱਖਾਂ ਬੰਦ ਬਈ, ਖੋਲਣੀਆਂ ਨਹੀਂ ਕਿਸੇ ਨੇ। ਮੰਮਾ ਅੱਖਾਂ ਮੀਚ ਲਓ।
ਐਬੂ ਵੀ
ਐ ਐਬੂ ਨੂੰ ਪਤਾ, ਐਬੂ ਤੈਨੂੰ ਪਤਾ ਹੈ ਨਾ, ਦੱਸਣਾ ਨਹੀਂ। ਆਜੋ ਅੱਖਾਂ ਮੀਚ ਲਓ ਸਾਰੇ ਜਾਣੇ। ਐਬੂ ਦੱਸਾਂ ਕੀ ਆ? ਪੱਪੀ ਆ, ਕਿਊਟ ਜਿਹਾ, ਦਿਖਾਵਾਂ? ਉਹ ਦੇਖੋ, ਉਹ ਬੈਠਾ, ਕਿਊਟ ਆ ਕਿੰਨਾ ਹੈ, ਬੜਾ ਕਿਊਟ ਆ।
ਬੜਾ ਬੜਾ।
ਕੱਢੀ ਦਿਖਾਈਏ ਸਾਰਿਆਂ ਨੂੰ। ਚਲੋ ਆ ਵੀ ਦਈਏ ਸਰਪ੍ਰਾਈਜ਼ ਸਾਰਿਆਂ ਨੂੰ, ਕਿਊਟੀ। ਲਓ ਜੀ, ਸਾਰੇ ਜਾਣੇ ਉਧਰ ਵੇਟ ਕਰ ਰਹੇ ਆ ਤੇ ਆਪਾਂ ਲੈ ਕੇ ਚੱਲਦੇ ਹਾਂ।
ਕੁੱਤਾ ਤਾਂ ਨਹੀਂ ਲੈ ਆਇਆ ਕਿਤੇ?
ਹੈਂ
ਕੁੱਤਾ ਤਾਂ ਨਹੀਂ ਉਹਦੇ ਲੈ ਆਇਆ?
ਬਿੱਲੀ ਲੈ ਆਇਆ ਹੋਊਗਾ ਕੋਈ ਹੋਰ।
ਬੇਬੇ ਅੱਖਾਂ ਖੋਲੋ।
ਤੇ ਮੈਨੂੰ ਅੱਗੇ ਹੀ ਪਤਾ ਸੀ, ਮੈਨੂੰ ਅੱਗੇ ਹੀ ਪਤਾ ਸੀ ਕੁੱਤਾ ਹੀ ਲੈਣ ਗਿਆ ਹੋਣਾ।
ਆਏ ਕਿੰਨਾ ਆਰਟੀਫੀਸ਼ੀਅਲ ਤਾਂ ਨਹੀਂ ਗਾ।
ਸਹੀ ਗੱਲ ਆ। ਮੈਂ ਅੱਗੇ ਪਤਾ ਕੁੱਤਾ ਹੀ ਲੈਣ ਗਿਆ, ਕੁੱਤਾ ਲਿਆਇਆ ਹੁਣ।
ਕਿਵੇਂ ਲੱਗਾ
ਮੈਂ ਕਿਹਾ ਕਿਤੇ ਆਰਟੀਫੀਸ਼ੀਅਲ। ਨਾਮ ਕੀ ਰੱਖਿਆ ਇਹਦਾ?
ਉਹ ਤੋਂ ਲਿਆਇਆ ਖਦ ਕੀ ਉਹਦਾ
ਹੈ?
ਨਾਮ
ਨਾਮ
ਲੈ ਖੁਸ਼ ਹੋ ਗਏ। ਬੇਬੇ ਤੈਨੂੰ ਨਹੀਂ ਪਸੰਦ ਆਇਆ?
ਉਹ ਕੰਬੀ ਕਾਹਦੀ ਜਾਂਦਾ, ਕੰਬਦਾ ਪਿਆ।
ਕੀ ਤਾਂ ਲਿਆਂਦਾ ਨਾ ਉਹ ਮੁੰਡੇ ਤੋਂ, ਕਿਹੜੇ ਤੋਂ?
ਬੇਬੇ ਤੈਨੂੰ ਪਸੰਦ ਆਇਆ ਕਿ ਨਹੀਂ?
ਮੈਂ ਕਿਹਾ ਜੋ ਬਣਾਉਟੀ ਹੁੰਦਾ।
ਨਹੀਂ ਪਸੰਦ ਆਇਆ ਕਿ ਨਹੀਂ?
ਹਾਂ, ਸੋਹਣਾ ਸੋਹਣਾ ਸੋਹਣਾ। ਆ ਨਾ ਪੈ ਜੇ, ਆ ਨਾ ਪੈ ਜੇ।
ਨਹੀਂ ਪਈ। ਬਣਾਉਟੀ ਲੱਗਦਾ ਨਾ।
ਮੈਂ ਤਾਂ ਬਣਾਉਟੀ ਜਿਹਾ ਲੱਗਦਾ।
ਹਾਂ, ਮੈਂ ਕਿਹਾ ਕਿਤੇ ਵਾਲ ਕਿੰਨੇ ਆ ਨਾ ਇਹਦੇ।
ਹਾਂ,
ਓਏ
ਇਹ ਇਹ ਕੀ ਕਹਿੰਦੇ, ਕੰਬਰ ਆ,
ਕੰਬੀ ਜਾਂਦਾ। ਹਾਂ
ਥੱਲੇ ਧੁੱਪੇ ਪਾ।
ਪੂਡਲ। ਇਹ ਕਿਹੜਾ ਬ੍ਰਾਂਡ ਆ? ਇਹਦਾ ਨਾਂ ਪਤਾ ਕੀ ਆ?
ਹਾਂ,
ਕਮੈਂਟ ਕਰਕੇ ਦੱਸੋ ਤੁਸੀਂ।
ਇਹਦਾ ਕਮੈਂਟ ਨਾ Harman Khosa.
ਓਏ ਲੈ ਲੈ, ਡੈਡੀ ਨੂੰ ਦਿਖਾਓ।
ਨਾ ਬੇਬੇ ਨਾ। ਆਇਓ, ਐਡਾ ਸੋਹਣਾ,
ਹਾਂ, ਇਹਦੀਆਂ ਅੱਖਾਂ ਤੇ ਆ ਜਾਂਦੇ ਵਾਲ।
ਇਹ ਪਰ ਬਹੁਤ ਖੇਡਦਾ, ਬਹੁਤ ਕਿਊਟ ਆ। ਇਹਦੀ ਨਾ ਹੁਣ ਡਾਲਰ ਨਾਲ ਫਰੈਂਡਸ਼ਿਪ ਕਰਾਉਣੀ ਪੈਣੀ ਹੈ।
ਐਡਾ ਸੋਹਣਾ। ਉਹ ਤਾਂ ਬਣਾਉਟੀ ਲੱਗਦਾ ਹਰਮਨ, ਬਣਾਉਟੀ ਆ।
ਡਾਲਰ ਨੇ ਤਾਂ ਇਹਨੂੰ ਦੰਦੀਆਂ ਹੀ ਵੱਢੀ ਜਾਣੀਆਂ ਜਿਵੇਂ ਜੋਨੀ ਨੂੰ ਵੱਢਦਾ ਰਿਹਾ।
ਨਹੀਂ, ਅੰਦਰ ਰੱਖਣ ਵਾਲਾ ਆ ਇਹ, ਬਾਹਰ ਨਹੀਂ।
ਨਹੀਂ ਤਾਂ ਬਣਾਉਟੀ ਲੱਗਦਾ।
ਡੈਡੀ ਕਿਵੇਂ ਲੱਗਾ?
ਤੇ ਸਾਂਭਣਾ ਵੀ ਤੈਨੂੰ ਪੈਣਾ, ਇਹ ਵੀ ਤੂੰ ਸਿੱਟਣੀ ਆ। ਇਹ ਨੀ ਕੱਲਾ ਵੇਖਣ ਨੂੰ ਹੀ ਸੋਹਣਾ ਲੱਗਦਾ, ਦੂਜੇ ਕੰਮ ਵੀ ਕਰਦਾ ਇਹ।
ਹਾਏ ਹਾਏ ਨੀ ਕਿੱਡਾ ਸੋਹਣਾ ਰੰਗ, ਬਹੁਤ ਸੋਹਣਾ
ਬੇਬੇ ਨੂੰ ਫੜਾਓ।
ਲਓ ਏ,
ਹੈ ਇਹਦਾ ਰੰਗ ਹੀ ਬੜਾ ਆ ਆਵੇ ਫਿਰਦਾ।
ਬੇਬੇ
ਹਾਂ
ਦੇਖੋ,
ਚਾਰ ਮੈਂਬਰ ਹੋ ਗਏ ਆ।
ਜਿਉਂ
ਡਾਲਰ ਜਿਉਂਦਾ
ਬੇਬੇ ਡਰਦੀ ਵੀ ਪਈ ਆ।
ਜਿਉ ਜਿਉਂਦਾ ਰਹਿ, ਜਿਉਂਦਾ ਰਹਿ।
ਡਾਲਰ ਇੱਧਰ ਆ, ਨਵਾਂ ਫੈਮਿਲੀ ਮੈਂਬਰ ਲਿਆਂਦਾ ਤੇਰੇ ਲਈ।
ਡਾਲਰ ਉਰਿਆ
ਡਾਲਰ ਇੱਧਰ ਆ, ਤੇਰੇ ਲਈ ਆ, ਤੇਰੇ ਫਰੈਂਡ ਆਏ ਆ, ਤੇਰੇ ਫਰੈਂਡ
ਇਹ ਤਾਂ ਕੰਬਦਾ।
ਆਵੇ।
ਲਿਆਂਦਾ ਖੇਡਣ ਨੂੰ।
ਤੇਰੇ ਨਾਲ ਸੋਹਣਾ ਫਰੈਂਡ ਹੈ, ਗੰਦਾ ਹੈ ਉਹ।
ਆਵੇ
ਓਏ
ਵੇਖ ਲੈਣ ਦੇ, ਵੇਖ ਲੈਣ, ਵੇਖ ਲੈਣ ਦੇ, ਵੇਖ ਲੈਣ ਦੇ।
ਵੇਖ ਲੈਣ ਦੇ ਸੁਣੋ
ਕੁਛ ਕਵੇ ਨਾ ਡਾਲਰ।
ਨਹੀਂ ਕੁਛ ਨਹੀਂ, ਮੇਰੇ ਲੀੜੇ ਉਹਨਾਂ ਲਾ ਪਾਇਆ।
ਉਹ ਡਰੀ ਜਾਂਦਾ।
ਇਹਨਾਂ ਦੀ ਫਰੈਂਡਸ਼ਿਪ ਕਰਾਉਣੀ ਪੈਣੀ ਆ ਇਹਨਾਂ ਫਰੈਂਡਸ਼ਿਪ।
ਓਏ
ਓਏ ਤੂੰ ਹਟਦਾ ਨਹੀਂ ਤੂੰ। ਇਹ ਕਹਿੰਦਾ ਕਿ ਇਹ ਕੌਣ ਆ ਗਿਆ ਆ
ਹਾਂ, ਇਹ ਨਵੀਂ ਆ ਗਿਆ ਨਾ।
ਹਾਏ ਨੀ ਉਹਦੇ ਤੇ ਵਾਲ ਹੀ ਵਾਲ ਆਏ।
ਇਹ
ਹੈ।
ਕਹਿੰਦੇ ਨੇ ਕਿਤੇ ਕਿਤੇ ਕਹਿੰਦਾ ਮੇਰੀ ਚੱਲਦੀ ਸੀ ਉੱਤੇ।
ਤੇਰੀ ਸਿਸਟਰ ਆ, ਤੇਰੀ ਸਿਸਟਰ ਲਿਆਂਦੀ ਆ।
ਛੋਟੀ ਸਿਸਟਰ।
ਡਰਦਾ ਵੀ ਨਾਲੇ ਉੱਤੋਂ ਨਾ।
ਵੇਖੀ ਪੂਛ ਮਾਰਦਾ ਨਾ।
ਇਹ ਖੇਡਦੇ ਬਹੁਤ ਆ।
ਹਮ, ਸੋਹਣਾ ਗੁੱਗੂ।
ਇਹ ਪਤਾ ਕਿੱਥੋਂ ਲਿਆਂਤਾ ਆ? ਪ੍ਰਥਮ ਤੋਂ।
ਅੱਛਾ,
ਮੈਨੂੰ ਪਤਾ, ਮੈਂ ਨਾ ਹੀ ਨਹੀਂ ਸਕਦਾ ਪਰਵਰ ਸੱਗੀ ਦਾ।
ਮੈਂ ਕਿਹੜਾ ਗੱਲ ਕੀਤੀ ਸੀ ਨਾ ਤੁਹਾਡੇ ਕੋਲੇ, ਇਹਨਾਂ ਕੋਲੇ ਪਹਿਲਾਂ ਗੱਲ ਕੀਤੀ ਤਾਂ।
ਆਹੋ ਕਰ ਤੇ ਮੈਨੂੰ ਅੱਗੇ ਪਾਸੇ ਤੜਕੇ ਚਲਿਆ ਗਿਆ, ਲੈ ਗਿਆ ਗੱਡੀ, ਲੈ ਲੜ ਗਿਆ।
ਓਏ ਕਿਊਟੀ, ਬਹੁਤ ਜ਼ਿਆਦਾ ਕਿਊਟ ਆ।
ਖਾਂਦੇ ਕੀ ਆ ਇਹ?
ਆਵੇ ਫੀਡ।
ਇਹ ਵੀ ਫੀਟ ਕਹਿੰਦਾ।
ਹਾਂ ਕਿਵੇਂ
ਮਹਿੰਗਾ ਵੀ ਇਹ ਬਾਹਲਾ ਆਇਆ ਹੋਣਾ ਉਹ।
ਇਹ ਵੈਸੇ ਬੜੇ ਮਹਿੰਗੇ ਬੇਬੇ।
ਹਾਂ, ਮਹਿੰਗਾ ਲਿਆਇਆ ਹੋਊਗਾ ਉਹ।
ਉਹਨੂੰ ਇੰਟਰੋਡਿਊਸ ਕਰ।
ਡਾਲਰ ਇੰਟਰੋਡਿਊਸ ਕਰਾਓ ਐਬੂ।
ਡਾਲਰ ਆਓ ਇੱਧਰ।
ਹਾਏ, ਰੈਂਬੋ ਨੇ ਉਹਨਾਂ ਕੋਲੇ।
ਚੱਲ ਜਾ ਵੜੋ ਤੁਸੀਂ, ਲੇਟ ਨਾ ਹੋਏ।
ਓ ਰੈਂਬੋ ਵੀ ਆ ਗਈ ਓਵੇ। ਰੈਂਬੋ ਇੱਧਰ ਆ।
ਰੈਂਬੋ ਇੱਧਰ ਆ, ਤੈਨੂੰ ਮਿਲਾਈਏ ਪੁੱਤ।
ਰੈਂਬੋ ਵਰਗਾ,
ਰੈਂਬੋ ਕੋਲੇ ਲੈ ਕੇ ਚੱਲੀਏ।
ਆ ਜਾਓ।
ਰੈਂਬੋ ਵਰਗਾ ਹੀ ਹੈ ਨਾ।
ਓ
ਵੇਖਿਆ, ਆਈ ਦੂਜੇ ਨੂੰ ਕਰਦਾ ਸੀ ਦੂਜਾ ਡਾਲਰ ਆਪਣਾ।
ਡੋਲਰ ਨਾ
ਇਹਨੂੰ ਆਏ ਆ ਪਤਾ ਨਹੀਂ ਕੌਣ ਆ ਗਿਆ।
ਬਾਹਰ ਆ ਜਾਂਦੇ ਰੈਂਬੋ।
ਰੈਂਬੋ,
ਰੈਂਬੋ ਆ ਕੌਣ ਹੈ?
ਰੈਂਬੋ ਇੱਧਰ ਆ ਜਾ। ਆਵੇ
ਰੈਂਬੋ ਜਿੱਡਾ ਹੀ ਆ, ਪੂਛ ਵੇਖ ਕੇ ਲਾਉਂਦਾ।
ਛੱਡਾਂ ਮਾੜਾ ਜਿਹਾ।
ਭੱਜ ਨਾ ਜਾਵੇ।
ਨਾ ਨਾ ਛੱਡੋ ਡਲ।
ਆ ਗਿਆ ਇੱਧਰ ਵੀ।
ਹੌਲੀ ਹੌਲੀ।
ਡੋਲਰ ਨਾ
ਇਹਨਾਂ 'ਚ ਪਹਿਲਾਂ ਫਰੈਂਡਸ਼ਿਪ ਕਰਾਉਣੀ ਪੈਣੀ ਦੋਨਾਂ ਦੀ।
ਇਹ ਵਾਕ ਕਰ ਛੱਡਾ।
ਰੈਂਬੋ ਇੱਧਰ ਆ।
ਡੋਲਰ ਪੜਨਾ ਨਹੀਂ ਹੈ।
ਹਾਂ, ਜਾਏ ਭਰਾਵਾ, ਇਹਨੂੰ ਪਿੰਜਰਾ ਨਿੱਕਾ ਜਿਹਾ
ਨਹੀਂ ਨਹੀਂ ਰਹਿਣ ਦੋ,
ਛੱਡਾਂ ਮਾੜਾ ਜਿਹਾ।
ਕਿਉਂ ਚ ਪਾ ਦਿਓ।
ਛੱਡ। ਓਏ ਹਲ ਕਿੱਡਾ ਕਿਊਟ ਲੱਗਦਾ ਯਾਰ ਹਨਾ।
ਸੋਹਣੇ ਬਾਲਾ ਆਉਂਦਾ
ਕਿੱਥੇ ਗਿਆ?
ਡਾਲਰ
ਆ, ਵੇਖਿਆ ਕਿਵੇਂ ਆਉਂਦਾ।
ਆ ਜਾ ਡੋਲੀ।
ਹਾਏ ਨਿੱਕੀ ਜਿਹੀ ਲੂੰਬੜੀ ਹੁੰਦੀ ਆ।
ਲੈ
ਆਵੇ ਆਪਣੇ ਰੈਂਬੋ। ਰੈਂਬੋ ਆ ਵੇਖੋ, ਆ ਇੱਕ ਹੋਰ ਮੈਂਬਰ ਆਇਆ ਪੁੱਤ।
ਨੁਕਰ ਨਾ ਮਾਰੇ,
ਓਏ ਮੰਮਾ, ਮੈਨੂੰ ਫੜਾ।
ਮਾਸੀ, ਕਿਵੇਂ ਲੱਗਾ ਨਿਊ ਮੈਂਬਰ?
ਹਾਏ, ਬਹੁਤ ਜ਼ਿਆਦਾ ਕਿਊਟ ਆ। ਲੈ ਫੜ।
ਸਾਰਿਆਂ ਦੀ ਇੰਟਰੋਡਕਸ਼ਨ ਕਰਾ ਰਹੇ ਮੰਮੀ ਜੀ ਰੈਂਬੋ ਦੀ ਤੇ ਡਾਲਰ ਦੀ। ਲਓ ਜੀ ਇੱਧਰ ਫਰੈਂਡਸ਼ਿਪ ਹੋ ਰਹੀ ਆ ਦੋਨਾਂ ਦੀ ਇੰਟਰੋਡਕਸ਼ਨ।
ਐਬੂ ਕਿਊਟ ਆ। ਪ੍ਰਥਮ ਕਹਿੰਦਾ ਬਹੁਤ ਖੇਡਦੇ ਆ, ਬਹੁਤ ਖੇਡਦੇ ਆ।
ਗੁੱਗੂ ਜਿਹਾ।
ਇਹਦੇ ਨਾਲ ਤਾਂ ਬੇਬੀ ਕੇ ਮਿਲਦਾ ਨਾ।
ਹਾਂ ਹਾਂ, ਤੇਰੀ ਮਾਸੀ ਕੇ ਬੇਬੀ ਕੇ ਵੀ ਆ ਰਾਏਪੁਰ।
ਲਓ ਵੀ ਤੁਸੀਂ ਸਾਰੇ ਘਰਦਿਆਂ ਨੂੰ, ਮੈਨੂੰ ਮੈਨੂੰ ਆਏ ਸੀ, ਮੈਂ ਕਿਹਾ ਕਿਸੇ ਨੂੰ ਪਸੰਦ ਹੀ ਨਹੀਂ ਹੋਣਾ, ਹੋਰ ਨਾ ਸਾਰੇ ਜਾਣੇ ਗਾਲਾਂ ਹੀ ਕੱਢਣ ਮੈਨੂੰ।
ਤੇ ਗਾਲਾਂ ਇੱਕ ਕੱਲ ਤੋਂ ਹੀ ਤੈਨੂੰ ਕੱਢਣੀਆਂ ਤੇ ਤੂੰ ਹੀ ਚੱਕ ਕੇ ਸਿੱਟ।
ਹਾਂ। ਕੋਈ ਨਾ, ਗਾ- ਮਸਲਾ ਹੀ ਇਹ ਹੈਗਾ।
ਭੇਜਦਾ ਕਰ ਜਿੱਥੇ ਨੇ ਜਾਇਆ ਕਰਨਾ ਗੱਡੀ ਦੇ ਨਾਲ ਹੀ।
ਇਹ ਨਹੀਂ ਵੀ ਤੂੰ ਸਾਡੇ ਆਸ ਕੋਲੇ ਛੱਡ ਜੇ ਤੇ ਤੂੰ ਆਪ ਕਿੱਥੇ ਮਰ।
ਓਏ ਗੁਗਲੇ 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 ਗੁਗਲੇ। ਕਿਵੇਂ?
ਮੈਂ ਤਾਂ ਨਕਲੀ ਲੱਗਦਾ, ਨਕਲੀ।
ਬੜਾ ਕਿਊਟ ਆ। ਉਰੇ ਆ ਬਰਾਉਨ, ਓਏ ਇਧਰ ਆਓ। ਐਵੋ ਸਾਈਡ ਆਈ। ਬਹੁਤ ਕਿਊਟ ਆ,
ਹਰਮਨ ਤਾਰ ਦੇ ਇਹਨੂੰ ਉਹਦੇ ਪਿੰਜਰੇ ਚ ਤਾਰ।
ਐਕਟਿਵ ਵੀ ਬਹੁਤ ਆ। ਬੇਬੇ, ਇੱਕ ਦਿਨ ਹੋ ਗਿਆ ਪੂਰਾ ਇਹਨੂੰ ਲਿਆਂਦੇ ਨੂੰ।
ਹਾਂ ਹਾਂ, ਬਹੁਤ ਸੋਹਣਾ ਲੱਗਦਾ, ਮੈਨੂੰ ਤਾਂ ਪਿਆਰਾ ਹੀ ਬੜਾ ਲੱਗਣ ਲੱਗ ਪਿਆ ਏ।
ਹੈ
ਮੈਂ ਤਾਂ ਪਿਆਰਾ ਹੀ
ਬੜਾ ਕਿਊਟ ਜਿਹਾ ਲੱਗਦਾ ਵਾ ਬਾਲਾ ਹੀ।
ਇਹਨਾਂ ਨੇ ਸਾਰਿਆਂ ਨੇ ਜੀ ਲਵਾ ਕੇ ਰੱਖਿਆ ਹੋਇਆ ਹੈ।
ਇਹ ਇਹ ਤੇ ਵਾ- ਇਹ ਮੈਂ ਤਾਂ ਬਣਾਉਟੀ ਲੱਗਦਾ, ਤੂੰ ਆ ਨਾ ਦੂਜਾ।
ਕਰ ਕਰ ਇੱਧਰ
ਸਹੀ ਗੱਲ ਆ, ਟੈਡੀ ਜਿਹਾ ਲੱਗਦਾ ਨਾ।
ਹਾਂ, ਬਣਾਉਟੀ ਜਿਹਾ ਲੱਗਦਾ ਮੈਨੂੰ ਤਾਂ ਐ ਲੱਗ ਅੱਖਾਂ ਇਹ ਨੇ ਜਿਹੜੀਆਂ ਲਾਈਆਂ ਨੇ ਦੇ ਦੇ ਫਿਰਦੇ ਹੁੰਦੇ ਆ, ਉਹਨਾਂ ਵਾਂਗੂ ਵੀ ਨਹੀਂ ਜਮਾਂ ਜਿਹੜੀਆਂ ਹੱਥ ਆਪਾਂ ਲੈ ਕੇ ਆਉਨੇ ਆ।
ਲੈ ਬੇਬੇ। ਹਾਂ ਹਾਂ, ਆਹੋ ਆਹੋ, ਨਕਲੀ, ਹਾਂ।
ਕਰੇ ਹੁਣ ਬੇਬੇ ਕਰੇ।
ਭਾਲੂ ਜੇ ਭਾਲੂਆਂ ਜਿਹੀਆਂ ਅੱਖਾਂ ਉੱਤੇ ਜੇ ਰੱਖੀਆਂ ਹੁੰਦੀਆਂ ਐਂ ਕਰਕੇ ਬੱਟੇ
ਆਹੋ,
ਇਹਦੇ ਆਏ ਲੱਗਦੇ ਬਾਂਟੇ ਆ।
ਇਹ ਆ ਉਹ ਉਤਰਾ ਹੀ ਆ ਵੀ।
ਸੋ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ ਉਹ ਸਰਪ੍ਰਾਈਜ਼?
ਹਾਂ, ਇਹ ਵੀ ਉਤਰਾ।
ਸੋਹਣਾ ਲੱਗਾ ਸੀ?
ਬਹੁਤ ਜ਼ਿਆਦਾ ਵਧੀਆ ਲੱਗਾ।
ਹਾਂ, ਇਹ ਤਾਂ ਆ ਨਾ ਅੱਖਾਂ ਜਮਾ ਹੋਏ
ਮੇਰੇ ਮੇਰੇ ਬੱਚੇ ਤਾਂ ਬਸ ਇਹਦੇ ਨਾਲ ਹੀ ਸਾਰਾ ਦਿਨ ਖੇਡਦੇ ਰਹਿੰਦੇ ਆ।
ਐ ਉਹ ਤੇ ਸਾਫ ਹੀ ਸਾਰਾ ਦਿਨ ਹੀ ਇਹਦੇ ਨਾਲ।
ਗੁੱਡੀ
ਇਹ ਇਹ ਥੱਕ ਜਾਂਦਾ, ਉਹ ਨਹੀਂ ਥੱਕਦੇ।
ਇਹਦੇ ਵਾਲ ਮੂਹਰੇ ਅੱਖਾਂ ਦੇ ਆ ਜਾਂਦੇ।
ਇੱਕ ਨਾ ਇੱਕ ਬੜੀ ਵਧੀਆ ਗੱਲ ਆ, ਇਹਦੇ ਜਿਹੜੇ ਵਾਲ ਆ ਨਾ, ਇਹ ਝੜਦੇ ਨਹੀਂ, ਜਿਵੇਂ ਆਪਾਂ ਇਹਨੂੰ ਖੜਾਈ ਵੀ ਜਾਵਾਂਗੇ।
ਹੁਣ
ਰੈਂਬੋ ਦੇ ਝੜ ਜਾਂਦੇ। ਹਾਂ, ਨਹੀਂ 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 ਨਹੀਂ, ਸੋਹਣੀ ਬਹੁਤ ਹੈ
ਇਹ ਕਿ ਬਾਹਰ ਛੱਡਣ ਵਾਲੀ ਚੀਜ਼ ਹੈ ਨਹੀਂ ਕਿ ਜੇ ਆਪਾਂ ਕਹੀਏ ਇਹਨੂੰ ਮਿੱਟੀ ਤੇ ਛੱਡ ਦਈਏ।
ਹੁਣ ਤਾਂ ਡਾਲਰ ਵੀ ਇਹਦਾ ਫਰੈਂਡ ਬਣ ਗਿਆ ਵਾ।
ਬੱਚਾ ਹੈ।
ਸ਼ੈਂਪੂ ਇਹਨੂੰ ਵੱਖਰਾ ਲਾਉਣਾ ਪੈਣਾ ਹਰਮਨ ਤੁਹਾਡੇ ਤੋਂ, ਤੁਹਾਡੇ ਸ਼ੈਂਪੂ ਤੋਂ ਵੱਖਰਾ ਲਾਉਣਾ ਪੈਣਾ।
ਹੈ ਓ ਹੈਲੋ, ਨਹੀਂ ਬੜਾ ਸੋਹਣਾ ਯਾਰ।
ਜੀ ਗੁਗਨੀ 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 ਗੁਗਨੀ।
ਤੁਸੀਂ ਦੱਸੋ ਕਿਹਨੇ ਕਿਹਨੇ ਇਹ ਬਰੀਡ ਰੱਖੀ ਹੋਈ ਘਰੇ?
ਹੂੰ।
ਪਰ ਨਾ ਜੇ ਤੁਹਾਡੇ ਕੋਲ ਘਰੇ ਕੋਈ ਬੱਚਾ ਆ, ਕੋਈ ਬੇਬੀ ਆ ਹਨਾ, ਉਹ ਜੀ ਨਹੀਂ ਲਾ ਰਿਹਾ, ਉਹਨੂੰ ਇਹ ਇਦਾਂ ਦਾ ਇੱਕ ਪੱਪੀ ਲਿਆ ਕੇ ਦੇ
ਹੂੰ।
ਐ ਜੀ ਚੀਜ਼ ਲਿਆ ਦੇ ਉਹਨੂੰ
ਦਿਓ,
ਸਹੀ ਗੱਲ ਆ।
ਲਾ ਦੇਣੇ, ਰੋਟੀ ਵੀ ਨਹੀਂ ਮੰਗਿਆ ਕਰਨੀ।
ਮੈਂ ਕਹਿੰਦਾ ਉਹਨੇ ਸਾਰਾ ਦਿਨ ਹੀ ਖੇਡੀ ਜਾਣਾ, ਸਾਰਾ ਦਿਨ ਹੀ ਇਹਦੇ ਨਾਲ ਲੱਗੇ ਰਹਿੰਦੇ।
ਗੁਗਨੀ ਨਹੀਂ, ਗੁਗਨੀ ਗੁਗਨੀ।
ਬੇਬੇ ਹੋਣੀ, ਮੰਮੀ ਜੀ ਵੀ ਇਹਦੇ ਨਾਲ ਖੇਡਦੇ ਰਹਿੰਦੇ ਸਾਰੇ।
ਹੂੰ।
ਮੈਂ ਤਾਂ ਅੱਜ ਜਦੋਂ ਬੈਠਾ ਸੀ, ਜਦੋਂ ਮੈਂ ਆਖਾਂ ਨਾ ਲੈ ਬਰਾਣ ਤੋਂ ਉੱਠ ਕੇ ਖੜਾ ਜੇ, ਫੇਰ ਪੈ ਜੇ, ਫਿਰ ਸੌਂ ਜੇ, ਫੇਰ ਸੌਂ ਜੇ।
ਹੂੰ।
ਸੋ ਬੜਾ ਕਿਊਟ
ਬੜਾ ਕਿਊਟ ਜਿਹਾ ਵਾ।
ਹੂੰ।
ਸਾ।
ਨਾਮ ਕੀ ਹੈ ਰੱਖ- ਰੱਖਿਆ ਹਰਮਨ? ਬਰਾਊਨੀ।
ਇਹਦੇ ਲਈ ਆਪਾਂ ਸਾਰੀਆਂ ਚੀਜ਼ਾਂ ਲੈ ਕੇ ਆਵਾਂਗੇ, ਵਲੌਗ ਵੱਖਰਾ ਬਣਾਵਾਂਗੇ ਜਿਵੇਂ ਹਨਾ।
ਦੱਸ ਦੇ ਸਾਰਿਆਂ ਨੂੰ।
ਹਾਂ, ਮੈਂ ਤਾਂ ਹੀ ਪਹਿਲਾਂ ਮੈਂ ਲੈ ਕੇ ਆਉਣ ਲੱਗਾ, ਮੈਂ ਕਿਹਾ ਵਲੌਗ ਬਣਾਵਾਂਗੇ, ਫਿਰ ਸਾਰੀ ਫੈਮਿਲੀ ਨਾਲ ਜਾਵਾਂਗੇ ਉਦੋਂ ਸਾਰਾ।
ਹੂੰ। ਹੂੰ। ਹੂੰ।
ਇਹਦਾ ਭਾਂਡਾ ਤਾਂ ਲੈ ਆਂਦਾ ਵਾ ਜੀ ਇਹਨੂੰ ਖਵਾਈ।
ਹੂੰ। ਹੂੰ।
ਇਹ ਭਾਈ ਇਹ ਬਾਹਰ ਨਹੀਂ ਸਵਾਈ ਦਾ, ਇਹਨੂੰ ਤੇ ਅੰਦਰ ਸਵਾਈ ਦਾ ਆ।
ਇਹ ਸਵਾਓ ਹੈ ਹੀ ਅੰਦਰ ਸਵਾਉਣ ਵਾਲਾ।
ਹੂੰ।
ਆਹ ਬੜਾ ਕਿਊਟ।
ਇਹ ਤਾਂ ਬੱਚਿਆਂ ਨਾਲੋਂ ਵੀ ਪਿਆਰਾ ਜ਼ਿਆਦਾ ਲੱਗਣ ਲੱਗ ਪਿਆ।
ਹੁਣ ਵੇਖ ਕੇ ਬੜੇ ਜਾਣੇ ਦਿਲ ਕਰਨਾ ਕਿ ਆਪਾਂ ਵੀ ਇਹਦੇ ਨਾਲ ਲੈ ਕੇ ਆਈਏ।
ਇਹਦਾ ਭਾਂਡਾ ਉਹੀ ਨਾ ਜਿਹੜਾ ਬਾਹਰ ਪਿਆ ਸੀਗਾ, ਜਦੋਂ ਤੁਸੀਂ ਖਾਈ ਜਾਂਦੇ ਸੀ।
ਹਾਂ ਹਾਂ, ਓ ਹੈਲੋ,
ਕਿੰਨੀ ਸੋਹਣੀ ਗੁਗਨੀ ਹੈ ਤੇ ਬਾਰੀ
ਇੱਧਰ ਵੀ ਗੁਗਣੀ, ਇੱਧਰ ਵੀ ਸ- ਕਹਿ ਦੋ ਹੁਣ ਬਸ।
ਸੋ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ? ਬੇਬੇ, ਤੂੰ ਵੀ ਕੰਨ ਚੈੱਕ ਕਰ ਰਹੀ ਆ?
ਮੈਂ ਵੇਨੀ ਕੰਨ ਕਿਦੇ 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 ਉਹ ਕੰਨ ਕਿਦੇ ਕਿਦੇ
ਹੂੰ।
ਕੱਲ ਨਾ ਮਾਸੀ ਸਾਵੀਰ ਦਾ ਮੂੰਹ ਧੋਆਈ ਆਇਆ, ਮੈਂ ਮਾਸੀ ਕੀ ਆਇਆ ਵੀ ਕੁੱਤਾ ਮੂੰਹ ਚੱਟ ਗਿਆ।
ਕਿਦੇ ਕਿਦੇ।
ਸੋ ਤੋ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਸਾਰਿਆਂ ਨੂੰ ਸਾਡਾ ਇਹ ਨਿਊ ਕਿਊਟ ਜਿਹਾ ਡੌਗੀ, ਕਿਊਟ ਜਿਹਾ ਪੱਪੀ ਕਿੱਦਾਂ ਲੱਗਾ।
ਜਮਾ ਉਹਨਾਂ ਵਾਂਗੂ ਆ ਜਿਵੇਂ ਆਪਾਂ ਭਾਲੂ ਜਿਹੇ ਲਿਆਂਦੇ, ਅੱਖਾਂ ਦੇ ਉੱਤੇ ਰੱਖੀਆਂ ਹੁੰਦੀਆਂ, ਜਮਾ ਉਹਨਾਂ ਵਾਂਗੂ।
ਹਰਮਨ ਬਣਿਆ ਸੀ ਜਿਹੜਾ।
ਸੋ ਕਮੈਂਟ ਕਰਕੇ ਅਹ, ਤੁਸੀਂ ਵੀ ਦੱਸੋ ਜਰੂਰ ਯਾਰ, ਤੁਸੀਂ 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 ਕਦੋਂ ਇਹਦੇ ਨਾਲ ਦਾ ਕਿਊਟ ਜਿਹਾ ਡੌਗੀ ਲਿਆ ਰਹੇ ਹੋ ਨਾ।
ਨਾਲੇ ਨਾਮ ਦੱਸਿਓ ਕੀ ਰੱਖੀਏ।
ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ। ਸੋ ਜਿਉਂਦੇ ਵਸਦੇ ਰਹੋ, ਰੱਬ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। Bye bye.
ਸਤਿ ਸ਼੍ਰੀ ਅਕਾਲ।
ਬਾਏ ਜੀ।